मंत्री जी, शूट में मज़ा आ रहा है फिर आपको आज?
हाँ जी, हाँ जी, बहुत मजा आ रहा है।
बहुत ही कमाल का मज़ा आ रहा है ना आज यहाँ पे दोनों के साथ में।
हाँ जी, हाँ जी, कमाल का मजा।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੌਪ ਸਿੰਘ ਤੁਹਾਡਾ ਆਪਣਾ ਹੋਸਟ ਤੇ ਤੁਸੀਂ ਦੇਖ ਰਹੇ ਹੋ ਮਰਜਾਣਾ ਟੀਵੀ। ਦੋਸਤੋ, ਗੱਲ ਕਰਦੇ ਹਾਂ Mukhmantri ਦੀ। Mukhmantri ਪੰਜਾਬੀ ਇੰਡਸਟਰੀ ਦਾ ਉਹ ਸਿਤਾਰਾ ਹੈ ਜਿਸ ਨੇ ਬਹੁਤ ਘੱਟ ਸਮੇਂ ਵਿੱਚ ਬਹੁਤ ਹੀ ਵੱਡੀਆਂ ਲਾਂਘਾਂ ਪੁੱਟ ਲਈਆਂ ਨੇ ਤੇ ਅੱਜ ਪੰਜਾਬੀ ਇੰਡਸਟਰੀ ਵਿੱਚ ਇੱਕ ਹੀ ਨਾਮ ਜ਼ਿਆਦਾ ਚੱਲਦਾ ਹੈ, ਬਸ Mukhmantri, Mukhmantri. ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Mukhmantri ਇੱਕ ਗਰੀਬ ਪਰਿਵਾਰ ਚੋਂ ਉੱਠਿਆ ਉਹ ਬੱਚਾ ਹੈ ਜਿਸ ਦੇ ਅੱਜ ਲੱਖਾਂ ਹੀ ਫੈਨ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Mukhmantri ਦਾ ਪਹਿਲਾ ਗਾਣਾ ਆਇਆ dhamak bass ਤੇ ਉਸ ਤੋਂ ਬਾਅਦ Mukhmantri ਦਾ ਗਾਣਾ ਆਇਆ ਡੈਵਿਲ ਤੇ ਹੁਣ Mukhmantri ਦਾ ਨਵਾਂ ਇੱਕ ਗਾਣਾ ਕਹਿ ਲਓ ਕਿ ਇੱਕ ਨਵਾਂ ਸ਼ਬਦ ਆਇਆ ਖਾਲਸੇ ਦੀ ਕਾਰ, ਜਿਸ ਨੂੰ ਲੋਕ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਨੇ। ਤੇ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ Mukhmantri ਦੇ ਨਵੇਂ ਪ੍ਰੋਜੈਕਟ ਕਿਹੜੇ ਆ ਰਹੇ ਨੇ, Mukhmantri ਕਿਹੜੇ ਨਵੇਂ ਗਾਣੇ ਲੈ ਕੇ ਆ ਰਿਹਾ ਹੈ। ਦੋਸਤੋ, Mukhmantri ਦਾ ਹੁਣ ਗਾਣਾ ਆਵੇਗਾ how ਮੈਨੀ ਗਰਲਫ੍ਰੈਂਡਸ। Mukhmantri ਦਾ ਇਹ ਗਾਣਾ ਹੋਵੇਗਾ ਅਕੀਰਾ ਨਾਲ। ਜੀ ਹਾਂ ਦੋਸਤੋ, ਅਕੀਰਾ ਤੇ Mukhmantri ਇਸ ਗਾਣੇ ਨੂੰ ਪੰਜਾਬੀ ਇੰਡਸਟਰੀ ਸਾਹਮਣੇ ਲੈ ਕੇ ਆ ਰਹੇ ਨੇ।
मंत्री जी, हमारा कौन सा नया सॉन्ग आ रहा है अभी?
हाँ जी, आ, आपका हमारे साथ सॉन्ग आ रहा है ਕਿੰਨੀਆਂ ਸਹੇਲੀਆਂ ਕਿੰਨੀਆਂ, वो फिर सॉन्ग में बताएंगे। हाँ जी।
एक तो इतनी फनी हिंदी बोल रहे हैं ना, और पंजाबी से ज़्यादा मज़ा आ रहा है। और कौन सी डेट का आ रहा है ये?
डेट तिथि तो बताई नहीं तुमने। हाँ जी।
ਤੇ ਇਸ ਤੋਂ ਬਾਅਦ Mukhmantri ਦਾ ਦੂਸਰਾ ਗਾਣਾ ਆ ਰਿਹਾ ਹੈ death under tree of marijuana. ਜੀ ਹਾਂ ਦੋਸਤੋ, ਇਹ ਗਾਣਾ ਹੋਵੇਗਾ ਓਜੀ ਅਫੀਸ਼ੀਅਲ ਫੀਟ ਨਾਲ। ਤੇ ਇਸ ਤੋਂ ਨੈਕਸਟ ਗਾਣਾ ਆਵੇਗਾ ਜਿਸ ਦਾ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੈ। ਜੀ ਹਾਂ ਦੋਸਤੋ, ਇਸ ਗਾਣੇ ਦਾ ਨਾਮ ਹੈ dhamk bass to ਤੇ ਇਹ ਗਾਣਾ Mukhmantri ਦਾ ਸੋਨੀ ਮਾਨ ਨਾਲ ਆਵੇਗਾ। ਸੋ ਦੋਸਤੋ, ਇਹ ਸੀ ਹੁਣ ਦੀ ਅਪਡੇਟ ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ Mukhmantri ਦੇ ਇਹਨਾਂ ਗਾਣਿਆਂ ਦੀ ਕਿੰਨੀ ਕੁ ਵੇਟ ਹੈ। ਸੋ ਦੋਸਤੋ, ਮਿਲਾਂ ਕਿਸੇ ਨਵੀਂ ਅਪਡੇਟ ਨਾਲ, ਤਦ ਤੱਕ ਦੇਖਦੇ ਰਹੋ ਮਰਜਾਣਾ ਟੀਵੀ।